ਤਨ ਤਨ ਵਿਧਾਨ ਸਭਾ ਹਲਕੇ ਦੇ ਵਿੱਚ ਰਿਜ਼ਲਟ ਤੋਂ ਬਾਅਦ ਜਿਹੜਾ ਫੇਰ ਜਬਰ ਜੁਲਮ ਅਕਾਲੀ ਆਗੂਆਂ ਦੇ ਖਿਲਾਫ ਵਰਕਰਾਂ ਦੇ ਖਿਲਾਫ ਸ਼ੁਰੂ ਹੋਇਆ ਸ਼੍ਰੋਮਣੀ ਅਕਾਲੀ ਕਲਪਨ ਨੂੰ ਅਤੇ ਇਲੈਕਸ਼ਨ ਕਮਿਸ਼ਨ ਨੂੰ ਇੱਕ ਵਿਸਤਾਰਿਤ ਸ਼ਿਕਾਇਤ ਭੇਜ ਕੇ ਇਹਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਜਿਹੜੀਆਂ ਸ਼ਿਕਾਇਤਾਂ ਅਸੀਂ ਪੁਲਿਸ ਅਫਸਰਾਂ ਦੇ ਖਿਲਾਫ ਧੱਕੇਸ਼ਾਹੀਆਂ ਦੀਆਂ ਇਲੈਕਸ਼ਨ ਕਮਿਸ਼ਨ ਨੂੰ ਕੀਤੀਆਂ ਹਰਾਨੀ ਹੈ ਕਿ ਰਿਜ਼ਲਟ ਆਇਆ ਤੇ ਉਲਟਾ ਸਾਡੇ ਹੀ ਜਿਹੜੇ ਵਰਕਰ ਤੇ ਆਗੂ ਹੈ ਉਹਨਾਂ ਦੇ ਖਿਲਾਫ ਨਿਯਮਾਂ ਦੀਆਂ ਕਾਨੂੰਨ ਦੀਆਂ ਧੱਡੀਆਂ ਢਾਕੇ ਕੇਸ दर्ज ਕਰ ਦਿੱਤੇ ਅਸੀਂ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਕਿ ਸਰਕਾਰ ਇਹ ਇਮਪ੍ਰੈਸ਼ਨ ਦੇਣਾ ਚਾਹੁੰਦੀ ਹੈ ਕਿ ਕਮਿਸ਼ਨ ਦੀ ਅਥਾਰਟੀ ਤਾਂ ਥੋੜੇ ਦੇਣਾ ਸਰਕਾਰ ਤਾਂ ਹਮੇਸ਼ਾ ਕਹਿ ਉਹ ਜਿਹੜੀ ਅਸੀਂ 6 ਤਰੀਕ ਨੂੰ ਸ਼ਿਕਾਇਤ ਦਿੱਤੀ ਸੀ ਜਿਸ ਦਿਨ ਕੰਜਨਪ੍ਰੀਤ ਦੇ ਪਿੱਛੇ ਇੱਕ ਫੇਕ ਨੰਬਰ ਲਾ ਕੇ ਝੂਠੀ ਨੰਬਰ ਪਲੇਟ ਲਾ ਕੇ ਗੱਡੀ ਲੱਗੀ ਹੋਈ ਸੀ ਐਕਸ਼ਨ ਫੇਕ ਨੰਬਰ ਪਲੇਟ ਵਾਲੇ ਤੇ ਹੋਣਾ ਸੀ ਉਹ ਪੁਲਿਸ ਵਾਲੇ ਜਿਹੜੇ ਸਿਵਲ ਦੇ ਵਿੱਚੋਂ ਪਿੱਛੇ ਘੁੰਮਦੇ ਸੀ ਉਹਨਾਂ ਤੇ ਹੋਣਾ ਸੀ ਰਿਜ਼ਲਟ ਨਿਕਲਿਆ ਹਾਲੇ ਐਕਸ਼ਨ ਪ੍ਰੋਸੈਸ 16 ਤਰੀਕ ਤੱਕ ਸੀ ਤੇ ਪੁਲਿਸ ਭੁੱਲ ਗਈ 15 ਨੂੰ ਐਫਆਈਆਰ ਦਰਜ ਕਰਨਾ ਸੋ ਅਸੀਂ ਕਮਿਸ਼ਨ ਨੂੰ ਕਹਿ ਕੇ ਇਹ ਸਾਰੀਆਂ ਚੀਜ਼ਾਂ ਚੈੱਕ ਕਰੋ ਨਹੀਂ ਤਾਂ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਕਮਿਸ਼ਨ ਦੇ ਵਿੱਚ ਉਹ ਉੱਠ ਜਾਏਗਾ ਜੇ ਅੱਗੇ ਤੋਂ ਵੀ ਚਾਹੁੰਦੇ ਹੋ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣ ਤੇ ਜਿੰਨਾ ਅਫਸਰਾਂ ਨੇ ਤੁਹਾਡੇ ਸਖਤ ਐਕਸ਼ਨ ਦੇ ਬਾਅਦ ਵੀ ਧੜੀਆਂ ਉਡਾਈਆਂ ਉਹਨਾਂ ਸਾਰਿਆਂ ਦੇ ਉੱਤੇ ਸਿਕੰਜਾ ਕੱਸੋ ਉਹਨਾਂ ਸਾਰਿਆਂ ਨੂੰ ਸਜ਼ਾਵਾ ਦਿਓ ਆਪਾਂ ਬਾਅਦ ਵਿੱਚ ਪਾਰਟੀ ਤੇ ਐਕਸ਼ਨ ਲਾਓ ਸਰਕਾਰ ਤੇ ਐਕਸ਼ਨ